ਪਿਆਰੇ ਦੋਸਤੋ, ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਨੂੰ ਫੋਨ ਆਇਆ, ਬੜਾ ਸਕੂਨ ਦਿੰਦੇ ਇਹੋ ਜਿਹੀਆਂ ਕਾਲਾਂ ਜਦੋਂ ਆਉਂਦੀਆਂ। ਇੱਕ ਬਜ਼ੁਰਗ ਦਾ ਆਸਟ੍ਰੇਲੀਆ ਤੋਂ ਆਇਆ, ਉਹ ਕਹਿੰਦਾ ਵੀ ਮੇਰਾ ਬੇਟਾ 2-2.5 ਸਾਲ ਹੋ ਗਏ ਸੀ ਮੇਰੇ ਨਾਲ ਬੋਲਦਾ ਨਹੀਂ ਸੀ, ਤੇ ਅੱਜ ਉਹਨੇ ਮੈਨੂੰ ਕਾਲ ਕੀਤੀ ਤੇ ਸਾਡਾ ਜਿਹੜਾ ਪਿਓ ਪੁੱਤਾਂ ਦਾ ਮਨ ਮੁਟਾਵ ਦੂਰ ਹੋਇਆ। ਤੇ ਉਹ ਆਂਹਦਾ ਵੀ ਤੁਹਾਡੀ ਵੀਡੀਓ ਤੋਂ ਮੇਰਾ ਬੱਚਾ ਪ੍ਰਭਾਵਿਤ ਹੋਇਆ, ਜਿਹੜੀ ਆਪਾਂ ਕੱਲ੍ਹ ਕੀਤੀ ਸੀ ਵੀ ਚੰਗੇ ਮਾਂ-ਬਾਪ ਦਾ ਜਾਇਆ, ਪੰਜਾਬ ਦਾ ਪੁੱਤ ਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਵਿਰਾਸਤ ਦਾ ਪੁਜਾਰੀ ਕਦੇ ਵੀ ਨੈਗੇਟਿਵ ਪੱਖ ਵਾਲਾ ਤਾਂ ਹੋ ਹੀ ਨਹੀਂ ਸਕਦਾ। ਉਹ ਸਰਬੱਤ ਦਾ ਭਲਾ ਹੀ ਮੰਗੂਗਾ, ਕਦੇ ਨਿੱਜ ਨਹੀਂ ਸੋਚਦਾ। ਇਸੇ ਤਰ੍ਹਾਂ ਦੋਸਤੋ, ਮੈਨੂੰ ਪਿਛਲੇ ਸਾਲ ਨਾ ਇੱਕ ਮੈਨੂੰ ਨੌਜਵਾਨ ਦਾ ਫੋਨ ਆਇਆ, ਕਹਿੰਦਾ ਵੀ ਮੈਂ ਆਪਣੇ ਮਾਂ-ਬਾਪ ਨੂੰ, ਪਾਸੇ ਰਹਿੰਦਾ ਸੀ ਮੈਂ ਆਪਣੇ ਮਾਂ-ਬਾਪ ਤੋਂ, ਮੈਂ ਉਹਨਾਂ ਨੂੰ ਲੈ ਆਇਆ ਆਪਦੇ ਕੋਲੇ। ਇਸੇ ਤਰ੍ਹਾਂ ਮੈਨੂੰ ਪਿਛਲੇ ਸਾਲ ਇੱਕ ਲੜਕੀ ਦਾ ਫੋਨ ਆਇਆ ਸੁਬਹ ਸੁਬਹ, ਹਸਬੈਂਡ ਵਾਈਫ ਦਾ, ਉਹਨਾਂ ਦੇ ਬੱਚਾ ਹੋਇਆ ਸੀ। ਉਹ ਹਸਬੈਂਡ ਵਾਈਫ ਅਲੱਗ ਰਹਿ ਰਹੇ ਸੀ ਤੇ ਮੈਂ ਉਹਨਾਂ ਨੂੰ ਕਾਫੀ 2 ਦਿਨ ਲਾਏ ਸੀ ਉਹਨਾਂ ਤੇ, ਤੇ ਉਹਨਾਂ ਨੂੰ ਮੈਂ ਇਕੱਠੇ ਕੀਤਾ ਸੀ ਤੇ ਬੜਾ ਉਹਨਾਂ ਨੇ ਸ਼ੁਕਰਾਨਾ ਅਦਾ ਕੀਤਾ, ਕਹਿੰਦੇ ਜੀ ਤੁਹਾਡਾ ਬਹੁਤ ਧੰਨਵਾਦ ਵੀ ਅਸੀਂ ਅੱਜ ਮਾਂ-ਬਾਪ ਬਣੇ ਹਾਂ। ਦੋਸਤੋ, ਚੰਗੇ ਕੰਮ ਜਿਹੜੇ ਹੁੰਦੇ ਨੇ ਤੁਹਾਨੂੰ ਬੜਾ ਸਕੂਨ ਦਿੰਦੇ ਆ ਤੇ ਜ਼ਿੰਦਗੀ 'ਚ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ ਤੇ ਸਾਨੂੰ ਇਸੇ ਹੀ ਮਿਸ਼ਨ ਦੇ ਤਹਿਤ ਅੱਗੇ ਵਧਣਾ ਚਾਹੀਦਾ। ਅੱਜ ਦੀ ਸਾਡੀ ਜਿਹੜੀ ਨੌਜਵਾਨੀ ਹੈ, ਮੈਂ ਉਹਨਾਂ ਨੂੰ ਇੱਕ ਅਪੀਲ ਕਰਦਾ ਵੀ ਸੁਖਮਨੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕੀ ਲਿਖਦੇ ਆ, ਕੀ ਬਿਆਨ ਕਰਦੇ ਆ, ਸਾਨੂੰ ਸੰਦੇਸ਼ ਕੀ ਦਿੰਦੇ ਆ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਪਰਮੇਸ਼ਰ ਹੈ। ਪਰਮੇਸ਼ਰ ਨੂੰ ਤੀਸਰੇ ਸਥਾਨ ਤੇ ਹੈ। ਪਹਿਲੇ ਸਥਾਨ ਤੇ ਮਾਤਾ ਨੂੰ ਰੱਖਿਆ, ਗੁਰਦੇਵ ਮਾਤਾ ਤੇ ਗੁਰਦੇਵ ਪਿਤਾ। ਇਹਦੇ 'ਚ ਬੜੀ ਡੂੰਘੀ ਰਮਜ਼ ਆ। ਜੇ ਕੋਈ ਆਪਣੇ ਰੱਬ ਨੂੰ ਨਾਰਾਜ਼ ਕਰੀ ਬੈਠਾ ਨਾ, ਤੇ ਅੱਜ ਹੀ ਮਨਾ ਲਓ, ਵਕਤ ਨਾ ਖਿਝਾਓ। ਤੇ ਕਹਿੰਦੇ ਜਿਹਦਾ ਰੱਬ ਰੁੱਸ ਜੇ ਨਾ, ਤੇ ਸੰਸਾਰ ਤਾਂ ਉਹਦੇ ਨਾਲ ਆਪ ਹੀ ਰੁੱਸ ਜਾਂਦਾ। ਜਿਹਦੇ ਨਾਲ ਆਪਾਂ ਕਹਿੰਦੇ ਕਿ ਰੱਬ ਹੀ ਰੁੱਸ ਗਿਆ, ਸਮਝ ਲਓ ਫਿਰ ਸੰਸਾਰ ਤਾਂ ਰੁੱਸਿਆ ਹੀ ਪਿਆ। ਤੇ ਅਕਾਲ ਪੁਰਖ ਨੂੰ ਜਗਿਆਸੂ ਨੇ ਸਵਾਲ ਕੀਤਾ ਸੀ ਵੀ ਮੈਂ ਹਰ ਰੋਜ਼ ਤੇਰਾ ਨਾਮ ਵੀ ਲੈਨਾ, ਸੇਵਾ ਵੀ ਕਰਦਾ, ਤੇਰੇ ਘਰੇ ਵੀ ਜਾਨਾ, ਤੇਰੇ ਦਰ ਤੇ ਵੀ ਸਿਰ ਝੁਕਾ ਕੇ ਆਉਣਾ, ਪਰ ਤੂੰ ਰਹਿਨਾ ਕਿੱਥੇ ਆ? ਤੂੰ ਦਿਸਦਾ ਕਿਸ ਤਰ੍ਹਾਂ ਦਾ? ਮੈਂ ਤੈਨੂੰ ਦੇਖਣਾ ਚਾਹੁੰਦਾ। ਕਹਿੰਦੇ ਵੀ ਅੱਗੋਂ ਪ੍ਰਮਾਤਮਾ ਨੇ ਜਵਾਬ ਦਿੱਤਾ, ਕਹਿੰਦੇ ਵੀ ਮੈਂ ਮਾਂ 'ਚ ਰਹਿਨਾ।
ਸੰਸਾਰ ਦੇ ਵਿੱਚ ਜਿਹੜੇ ਗੁਣ ਪਰਮਾਤਮਾ ਦੇ ਬਿਆਨ ਕੀਤੇ ਗਏ ਹਨ, ਉਹ ਸਾਰੇ ਦੇ ਸਾਰੇ ਗੁਣ ਮਾਂ ਦੇ ਵਿੱਚ ਆ। ਐਡਾ ਵੱਡਾ ਦਰਜਾ ਇਸ ਕਰਕੇ ਮਾਂ ਨੂੰ ਦਿੱਤਾ ਗਿਆ। ਤੇ ਜਿਹਦਾ ਰੱਬ ਰੁੱਸਿਆ ਬੈਠਾ, ਅੱਜ ਹੀ ਮਨਾ ਲਓ, ਦਿਨ ਫਿਰਦੇ ਦੇਖਿਓ। ਸ੍ਰਿਸ਼ਟੀ ਦੇ ਵਿੱਚ ਜਿੰਨੇ ਵੀ ਗ੍ਰੰਥ ਹੈ, ਜਿੰਨੇ ਵੀ ਵੇਦ ਹੈ, ਜਿੰਨੇ ਵੀ ਧਾਰਮਿਕ ਗ੍ਰੰਥ ਹੈ, ਉਹ ਸਾਰੇ ਜਿਹੜੇ ਕਹਿੰਦੇ ਕੀ ਆ ਤੇ ਅਸੀਂ ਸਮਝਣਾ ਕੀ ਆ। ਕੁਰਾਨ ਸ਼ਰੀਫ ਦੇ ਵਿੱਚ ਕਹਿੰਦੇ ਵੀ ਵਾਲੋਂ ਤਿੱਖੀ ਨਾ ਵਾਲੋਂ ਨਿੱਕੀ, ਤਲਵਾਰੋਂ ਤਿੱਖੀ। ਵੇਦਾਂ ਦੇ ਵਿੱਚ ਸ਼ਿਵ ਜੀ ਦੀ ਤੀਸਰੀ ਅੱਖ ਜਿਹੜੀ ਆ, ਸ੍ਰਿਸ਼ਟੀ ਨੂੰ ਦੇਖਣ ਵਾਲੀ, ਤੀਸਰੀ ਅੱਖ ਦਾ ਜ਼ਿਕਰ ਹੈ, ਜਿਹੜੀ ਸ੍ਰਿਸ਼ਟੀ ਨੂੰ ਨਾਪਦੀ ਆ। ਪਤਾਲ, ਆਕਾਸ਼, ਇਹ ਸਾਰਾ ਕੁਝ ਨਾਪਦੀ ਆ। ਇਸੇ ਤਰ੍ਹਾਂ ਹੀ ਬਾਈਬਲ ਦੇ ਵਿੱਚ ਯਿਸੂ ਜੀ ਕਹਿੰਦੇ ਆ ਵੀ ਮੈਂ ਇਨਸਾਨ ਦੇ ਚਿਹਰੇ ਦੇ ਉੱਤੇ ਚਿਹਰਾ ਹੈ, ਵੀ ਪਰਮੇਸ਼ਰ ਹੈ ਜਿਹੜਾ, ਪਰਮੇਸ਼ਰ ਦਾ ਚਿਹਰਾ ਜਿਹੜਾ ਇਨਸਾਨ ਦੇ ਚਿਹਰੇ ਦੇ ਉੱਤੇ ਇੱਕ ਚਿਹਰਾ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਉਂਦਾ ਹੈ ਵੀ ਸਾਰੀ ਖੇਡ ਆ ਜਿਹੜੀ ਇੱਕ ਦੀ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਉਂਦਾ ਵੀ ਵਾਲੋਂ ਨਿੱਕੀ ਖੰਡਿਓਂ ਤਿੱਖੀ, ਏਕ ਮਾਰਗ ਜਾਣੋ। ਤੇ ਸਾਰੀ ਜਿਹੜੀ ਖੇਡ ਆ ਇਹ ਇੱਕ ਦੀ ਹੋਈ ਆ। ਦ੍ਰਿਸ਼ਟੀ ਹੈ ਜਿਹੜੀ, ਕੋਈ ਤੀਸਰੀ ਅੱਖ ਰਾਹੀਂ ਕਲਪਨਾ ਕਰ ਲਵੇ, ਕੋਈ ਚਿਹਰੇ ਉੱਤੋਂ ਚਿਹਰੇ ਦੀ ਕਲਪਨਾ ਕਰ ਲਵੇ, ਕੋਈ ਕਿਸ ਤਰ੍ਹਾਂ ਖੋਜਦਾ, ਕੋਈ ਕਿਸ ਤਰ੍ਹਾਂ ਖੋਜਦਾ, ਪਰ ਖੇਡ ਇੱਕ ਦੀ ਹੋਈ ਆ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਗੁਰਬਾਣੀ ਆ, ਉਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਖੁਦ ਲਿਖੀ ਆ। ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਖੁਦ ਅਕਾਲ ਦਾ ਰੂਪ ਸਨ। ਇੱਕ ਬਾਬਾ ਅਕਾਲ ਮੂਰਤ, ਉਹ ਖੁਦ ਅਕਾਲ ਦੀ ਮੂਰਤ ਸਨ। ਉੱਥੇ ਵੀ ਉਹ ਕਹਿੰਦੇ ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਹੁਣ ਜਿਹੜੀ ਤੀਸਰੀ ਅੱਖ ਵੇਦਾਂ ਦੀ ਗੱਲ ਕਰਦੇ ਆ, ਵੇਦ ਜੇ ਤੀਸਰੀ ਅੱਖ ਹੈ ਤੇ ਉਹ ਪਤਾਲ ਅਤੇ ਜਿਹੜਾ ਅਸਮਾਨ ਤੇ ਪਤਾਲ ਤੱਕ ਖੋਜ ਹੈ ਜਿਹੜੀ, ਧਰਤੀ ਤੋਂ ਅਸਮਾਨ ਤੇ ਪਤਾਲ ਦੀ ਖੋਜ ਹੈ। ਤੇ ਗੁਰੂ ਸਾਹਿਬ ਵੀ ਕਹਿੰਦੇ ਆ, ਜੋ ਪਿੰਡੇ ਸੋ ਬ੍ਰਹਮੰਡੇ, ਜੋ ਖੋਜੇ ਸੋ ਵਡਭਾਗੀ ਪਾਵੇ।
ਤੇ ਗਿਆਨ ਦਾ ਵਿਚਾਰ ਹੈ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਅਸੀਂ ਵਿਚਾਰ ਕਰਨੀ ਸੀ ਹੋਰ ਪਾਸੇ, ਅਸੀਂ ਤਾਂ ਲਾਲਚ 'ਚ ਫਸ ਗਏ। ਅੱਜ ਜਿਹੜੀ ਸਾਡੀਆਂ ਦੁਰਦਸ਼ਾ ਹੋ ਰਹੀਆਂ, ਇਹ ਇਹੀ ਕਾਰਨ ਆ ਵੀ ਅਸੀਂ ਇੱਕ ਨਾਲੋਂ ਟੁੱਟੇ ਹੋਏ ਆ, ਕਿਉਂਕਿ ਇੱਕ 'ਚ ਸਾਰੀ ਖੇਡ ਇੱਕ ਦੇ ਵਿੱਚ ਹੀ ਆ। ਸਾਡੀ ਤਾਂ ਸਾਰੀ ਖੇਡ ਹੀ ਊੜੇ ਤੋਂ ਲੈ ਕੇ ਜੂੜੇ ਤੱਕ ਹੈ, ਇੱਕ ਤੋਂ ਸ਼ੁਰੂ ਹੋ ਕੇ ਇੱਕ 'ਚ ਹੀ ਸਮਾ ਜਾਂਦੀ ਹੈ। ਤੇ ਅਸੀਂ ਉਲਝ ਗਏ ਭੇਖ ਦੇ ਵਿੱਚ, ਜਦੋਂ ਕਿ ਭੇਖ ਦਾ ਕੋਈ ਮਤਲਬ ਨਹੀਂ। ਮੇਰਾ ਖਿਆਲ ਹੈ ਵੀ ਜੇ ਮੈਂ ਚੋਲਾ ਪਾ ਲਵਾਂ ਨਾ, ਮੈਂ ਮਾਣ ਨਹੀਂ ਕਰਦਾ, ਤੇ ਗੋਲ ਪੱਗ ਬੰਨ੍ਹ ਲਵਾਂ ਤੇ ਦਾੜ੍ਹੀ ਰੱਖ ਕੇ, ਤੇ ਮੇਰਾ ਖਿਆਲ ਹੈ ਵੀ ਮੈਂ 90% ਸਾਧਾਂ ਨੂੰ ਤਾਂ ਗੱਲ ਨਹੀਂ ਕਰ ਦਿੰਦਾ ਤੇ ਦੁਨੀਆ ਉਲਟਾ ਲੂੰਗਾ ਮਗਰ ਆਪਦੇ ਭੇਖ ਦੇ ਵਿੱਚ। ਪਰ ਨਹੀਂ, ਅਸੀਂ ਇਸ ਪਾਸੇ ਜਾਣਾ ਹੀ ਨਹੀਂ। ਤੁਹਾਨੂੰ ਜਾਗਰਤ ਵੀ ਕਰਨਾ ਹੈ ਤੇ ਤੁਹਾਨੂੰ ਇੱਕ ਨਾਲ ਵੀ ਜੋੜਨਾ ਹੈ, ਤੁਹਾਨੂੰ ਵਿੱਦਿਆ ਵਿਚਾਰ ਵੀ ਕਰਾਉਣੀ ਹੈ ਵਿੱਦਿਆ ਦੀ, ਤੇ ਤੁਹਾਨੂੰ ਪਰਉਪਕਾਰੀ ਵੀ ਬਣਾਉਣਾ ਹੈ। ਤੇ ਕੁਰਾਨ ਦੇ ਵਿੱਚ ਇਹੀ ਹੈ ਵੀ ਕਾਫਰ ਨੂੰ ਜਿੱਥੇ ਮਿਲਦਾ ਉਹਨੂੰ ਮਾਰ ਦਿਓ, ਤੇ ਮੁਹੰਮਦ ਦਾ ਰਾਜ ਜਿਹੜਾ ਦੁਨੀਆ ਤੇ ਹੋਣਾ ਚਾਹੀਦਾ। ਯਹੂਦੀ ਆਪਦੇ ਤਿੰਨ ਫਿਕਰੇ ਲੈ ਕੇ ਚੱਲਦੇ ਆ ਆਪਦੇ ਬੱਚਿਆਂ ਨੂੰ। ਜਦੋਂ ਨਾਜ਼ੀਆਂ ਤੋਂ ਬੁਰੀ ਤਰ੍ਹਾਂ ਉਹਨਾਂ ਨੇ ਇੰਨਾ ਜ਼ੁਲਮ ਕੀਤਾ, ਜ਼ੁਲਮ ਸਹਿਆ, ਉਹਨਾਂ ਨੇ ਤਿੰਨ ਗੱਲਾਂ ਜਿਹੜੀਆਂ ਸੀ ਆਪਣੇ ਨੌਜਵਾਨੀ ਦੇ ਵਿੱਚ, ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਕੁੱਟ-ਕੁੱਟ ਕੇ ਭਰਤੀਆਂ। ਕੀ ਭਰੀਆਂ? ਵੀ ਜਿਹੜੇ ਯਹੂਦੀ ਹੈ, ਯਹੋਵਾ, ਉਹ ਇੱਕ ਸ੍ਰੇਸ਼ਟ ਇਨਸਾਨ ਹੈ, ਉਹ ਇੱਕ ਬੁੱਧੀਮਾਨ ਇਨਸਾਨ ਹੈ, ਦੁਨੀਆ ਦੀ ਸਭ ਤੋਂ ਸ੍ਰੇਸ਼ਟ ਪ੍ਰਜਾਤੀ ਹੈ ਯਹੂਦੀ। ਉਹਨਾਂ ਨੇ ਕਿਹਾ। ਅੱਗੇ ਆਪਣੇ ਵੀ ਆਪਾਂ ਕਿੱਥੇ ਖੜ੍ਹੇ ਹਾਂ, ਆਪਾਂ ਕਿਤੇ ਉੱਤੇ ਇਹਨਾਂ ਲੋਕਾਂ ਨਾਲੋਂ। ਪਰ ਅਸੀਂ ਵਿੱਦਿਆ ਨੂੰ, ਜਿਹੜੀ ਸਾਨੂੰ ਵਿੱਦਿਆ ਸਾਡੇ ਗੁਰੂ ਸਾਹਿਬਾਨ ਸਾਨੂੰ ਦੇ ਕੇ ਗਏ ਹਨ, ਅਸੀਂ ਵਿਚਾਰੀ ਨਹੀਂ। ਸਾਡੇ ਗੁਰੂਆਂ ਦੇ ਵਿੱਚ ਇੰਨੀ ਤਾਕਤ, ਇੰਨੀ ਸ਼ਕਤੀ, ਵਕਤ ਦੇ ਰਾਜਿਆਂ ਤੋਂ ਆਪਦੇ ਦੁਸ਼ਮਣ ਜਦੋਂ ਲਏ ਆ ਨਾ ਤੇ ਨੱਕ 'ਚ ਨੱਥ ਪਾ ਕੇ ਲੈ ਕੇ ਆਂਦੇ ਚੰਦੂ ਵਰਗੇ। ਇਹ ਤਾਕਤ ਸੀ। ਗੁਰੂ ਸਾਹਿਬ ਸਾਨੂੰ ਪਤਾਲ ਅਤੇ ਆਕਾਸ਼ ਤੱਕ ਦਾ ਰਾਜ ਬਖਸ਼ ਦਿੰਦੇ, ਪਰ ਉਹਨਾਂ ਨੇ ਸਾਨੂੰ ਕਿਹਾ, ਰਾਜ ਕਰੇਗਾ ਖਾਲਸਾ, ਸ੍ਰਿਸ਼ਟੀ ਤੇ ਰਾਜ ਕਰਨਾ ਖਾਲਸੇ ਨੇ। ਤੇ ਜਿਹੜਾ ਰਾਜ ਹੈ ਉਹ ਜੰਗ ਦੇ ਮੈਦਾਨ 'ਚ ਬਹਾਦਰੀ ਨਾਲ ਲਿਆ ਜਾਂਦਾ। ਜੋ ਲੇਹੈ ਨਿਜ ਬਲ ਸੇ ਲੇਹੈ। ਜਿਹੜੀ ਨਿਜ ਬਲ ਵਰਤ ਕੇ ਚੀਜ਼ ਲਈ ਹੋਵੇ ਨਾ, ਉਹਦਾ ਸਵਾਦ ਹੀ ਵੱਖਰਾ ਹੁੰਦਾ। ਬਾਬਾ ਬੰਦਾ ਸਿੰਘ ਬਹਾਦਰ ਨੇ ਤਲਵਾਰ ਦੇ ਜ਼ੋਰ ਤੇ ਰਾਜ ਕੀਤਾ, ਮਹਾਰਾਜਾ ਰਣਜੀਤ ਸਿੰਘ ਨੇ ਤਲਵਾਰ ਦੇ ਜ਼ੋਰ ਤੇ ਰਾਜ ਕੀਤਾ। ਕੋਈ ਗੱਲ ਨਹੀਂ, ਅੱਜ ਦਾ ਸਿੱਖ ਵੀ ਜਾਗੂਗਾ। ਅੱਜ ਟੈਕਨੋਲੋਜੀ ਦਾ ਜ਼ਮਾਨਾ, ਕੋਈ ਗੱਲ ਨਹੀਂ, ਸਿੱਖ ਟੈਕਨੋਲੋਜੀ ਨਾਲ ਕਿਤੇ ਰਾਜ ਕਰੂਗਾ, ਛੇਤੀ ਵਕਤ ਆਊਗਾ ਉਹ।
ਛੇਤੀ ਵਕਤ ਆਊਗਾ। ਦੂਜੀ ਗੱਲ ਜਿਹੜੀ ਯਹੂਦੀਆਂ ਨੇ ਦ੍ਰਿੜਤਾ ਕਰਾਈ ਆਪਦੀ ਨੌਜਵਾਨ ਪੀੜ੍ਹੀ ਨੂੰ ਵੀ ਅਸੀਂ ਸ੍ਰੇਸ਼ਟ ਹੋਣ ਕਰਕੇ, ਅਸੀਂ ਸ੍ਰੇਸ਼ਟ ਪ੍ਰਜਾਤੀ ਹੋਣ ਕਰਕੇ ਸਾਡਾ ਰੱਬੀ ਹੱਕ ਹੈ ਕਿ ਅਸੀਂ ਦੁਨੀਆ ਤੇ ਰਾਜ ਕਰਨਾ, ਵੀ ਸਾਨੂੰ ਰੱਬ ਹੱਕ ਦਿੰਦਾ, ਅਸੀਂ ਦੁਨੀਆ ਦੇ ਵਿੱਚ ਸ੍ਰੇਸ਼ਟ ਹੋਣ ਕਰਕੇ ਅਸੀਂ ਦੁਨੀਆ ਤੇ ਰਾਜ ਕਰਨਾ। ਤੇ ਤੀਸਰੀ, ਰਾਜ ਧਨ ਤੋਂ ਬਿਨਾਂ ਨਹੀਂ ਚੱਲਦਾ, ਰਾਜ ਨੂੰ ਚਲਾਉਣ ਵਾਸਤੇ ਧਨ ਚਾਹੀਦਾ। ਉਹ ਕਹਿੰਦੇ ਸ੍ਰੇਸ਼ਟ ਪ੍ਰਜਾਤੀ ਹੈ, ਦੁਨੀਆ ਤੇ ਅਸੀਂ ਰਾਜ ਕਰਨਾ। ਦੂਜਾ, ਤੀਜਾ ਉਹ ਕਹਿੰਦੇ ਜਦੋਂ ਰਾਜ ਕਰਨਾ ਤੇ ਦੁਨੀਆ ਭਰ ਦੇ ਧਨ ਦੇ ਉੱਤੇ ਸਾਡਾ, ਇਹ ਵੀ ਸਾਡਾ ਰੱਬੀ ਹੱਕ ਹੈ। ਸਾਨੂੰ ਸਾਡਾ ਜਿਹੜਾ ਰੱਬ ਹੈ ਉਹ ਹੱਕ ਦਿੰਦਾ ਕਿ ਦੁਨੀਆ ਦਾ ਧਨ ਸਾਡੇ ਕੋਲ ਹੋਵੇ। ਔਰ ਉਹ ਆਪਦੇ ਇਸ ਮਿਸ਼ਨ 'ਚ ਕਾਮਯਾਬ ਹੋਏ। ਜਦੋਂ ਉਹਨਾਂ ਨੇ ਰਜਵਾੜਿਆਂ ਦੇ ਰਾਜ ਖਤਮ ਕਰਾਏ, ਸਾਮਰਾਜੀ ਨਾਅਰਾ ਦੇ ਕੇ ਬਰਾਬਰਤਾ ਦਾ ਨਾਅਰਾ ਦਿੱਤਾ, ਉਹਨਾਂ ਨੇ ਆਪਦੇ ਏਜੰਟ ਖੜ੍ਹੇ ਕੀਤੇ ਜਿਨ੍ਹਾਂ ਨੇ ਇਨਕਲਾਬ ਦਾ ਇੱਕ ਨਾਅਰਾ ਮਾਰਿਆ, ਲੋਕਤੰਤਰ ਦਾ ਇੱਕ ਬਨਾਵਟੀ ਲੋਕਤੰਤਰ ਦਾ ਨਾਅਰਾ ਮਾਰਿਆ। ਰਾਜਿਆਂ ਰੂਸ ਤੋਂ ਸ਼ੁਰੂ ਕੀਤਾ, ਰੂਸ ਦੇ ਜ਼ਾਰ, ਰੂਸ ਦੇ ਵਿੱਚ ਜ਼ਾਰ ਦਾ ਰਾਜ ਸੀ ਉਸ ਵੇਲੇ, ਕਿਵੇਂ ਉਹਦਾ ਰਾਜ ਨੇਸਤੋ ਨਾਬੂਦ ਕੀਤਾ ਕਾਰਲ ਮਾਰਕਸ ਤੇ ਲੈਨਨ ਵਰਗਿਆਂ ਨੂੰ ਆਪਦੇ ਏਜੰਟ ਬਣਾ ਕੇ। ਤੇ ਸਾਰਾ ਜਿਹੜਾ ਉਹ ਧਨ ਸੀ ਉਹ ਲੋਕਾਂ 'ਚ ਨਹੀਂ ਵੰਡਿਆ, ਲੋਕਾਂ 'ਚ ਜ਼ੁਲਮ ਉਦੋਂ ਜ਼ਿਆਦਾ ਹੋਇਆ, ਉਹ ਧਨ ਜਿਹੜਾ ਸੀ ਆਪਣੇ ਕੋਲੇ ਖਿੱਚ ਲਿਆ, ਕਿਉਂਕਿ ਆਪਣੇ ਆਪ ਨੂੰ ਦੁਨੀਆ ਦੀ ਸ੍ਰੇਸ਼ਟ ਪ੍ਰਜਾਤੀ, ਸ੍ਰੇਸ਼ਟ ਨਸਲ ਮੰਨੀ ਬੈਠੇ ਆ। ਅੱਜ ਵੀ ਕਹਿੰਦੇ ਨਾ ਦੁਨੀਆ, ਯਹੂਦੀ ਦੁਨੀਆ ਨੂੰ ਚਲਾ ਰਹੇ ਆ, ਪਰ ਸਿੱਖਾਂ ਦੇ ਕੋਲੇ ਉਦੋਂ ਕਿਤੇ ਉੱਪਰ ਤਾਕਤਵਰ ਦਿਮਾਗ ਹੈ, ਚੇਤਨ ਦਿਮਾਗ ਹੈ। ਪਰ ਸਾਨੂੰ ਆ ਸਾਡੇ ਲੀਡਰ ਤੇ ਸਾਡੇ ਪੁਜਾਰੀ ਸਾਨੂੰ ਇਹੀ ਉਲਝਾਈ ਫਿਰਦੇ ਆ। ਜਿਸ ਕੌਮਾਂ ਨੂੰ ਪਿੱਛੇ ਧੱਕਣਾ ਹੋਵੇ, ਸਭ ਤੋਂ ਪਹਿਲਾਂ ਉਹਨਾਂ ਦੀ ਵਿੱਦਿਆ ਖੋਹੀ ਜਾਂਦੀ ਆ, ਉਹਨਾਂ ਨੂੰ ਗਿਆਨ ਵਿਹੂਣੇ ਕੀਤਾ ਜਾਂਦਾ, ਉਹਨਾਂ ਦੇ ਵਿੱਚ ਲੱਚਰਤਾ ਪਰੋਸੀ ਜਾਂਦੀ ਆ, ਉਹਨਾਂ ਨੂੰ ਲੱਚਰਤਾ, ਉਹਨਾਂ ਦੀ ਬਿਰਤੀ ਜਿਹੜੀ ਆ ਕਾਮ ਦੇ ਨਾਲ ਪ੍ਰਭਾਵਿਤ ਕੀਤੀ ਜਾਂਦੀ ਹੈ, ਕਾਮ ਨਾਲ ਜੋੜੀ ਜਾਂਦੀ ਆ। ਅੱਜ ਦੇਖ ਲਓ ਅਸੀਂ ਕਿੱਥੇ ਖੜ੍ਹੇ ਹਾਂ। ਅਸੀਂ ਬੇਲੋੜੀਆਂ ਲੜਾਈਆਂ ਦੇ ਵਿੱਚ ਪਏ ਹੋਏ ਹਾਂ, ਬੇਲੋੜੀਆਂ ਅਸੀਂ ਬਹਿਸਾਂ 'ਚ ਪਏ ਹੋਏ ਹਾਂ। ਹੁਣ ਇਸ ਬਿਰਤੀ ਤੋਂ ਛੁਟਕਾਰਾ ਅਸੀਂ ਕਿਵੇਂ ਪਾਉਣਾ ਹੈ? ਉਸ ਇੱਕ ਨਾਲ ਜੁੜ ਕੇ ਗੁਰਦੇਵ ਪਿਤਾ, ਗੁਰਦੇਵ ਮਾਤਾ, ਉਹਨਾਂ ਦੀ ਸ਼ਰਨ 'ਚ ਰਹਿ ਕੇ ਜੋ ਖੋਜੇ ਸੋ ਵਡਭਾਗੀ। ਕਿਹਨੂੰ ਖੋਜਣਾ? ਬ੍ਰਹਿਮੰਡ ਨੂੰ। ਇਸ ਬ੍ਰਹਿਮੰਡ ਨੂੰ ਬਣਾਉਣਾ ਕੀ ਹੈ? ਆਪਣਾ ਪਿੰਡ, ਆਪਣਾ ਪਿੰਡਾ, ਸਰੀਰ। ਫਿਰ ਤੁਹਾਡੇ ਤੇ ਕੋਈ ਲੱਚਰਤਾ ਅਸਰ ਨਹੀਂ ਕਰੂਗੀ, ਕੋਈ ਤੁਹਾਡੇ ਤੇ ਅਗਿਆਨਤਾ ਦਾ ਹਨੇਰਾ ਤੁਹਾਡੇ ਤੋਂ ਆਪੇ ਦੂਰ ਹੋਊਗਾ। ਅੱਜ ਅਸੀਂ ਆਪਦੇ ਮੂਲ ਨਾਲ ਟੁੱਟੇ ਹੋਏ ਨਾ, ਆਪਦੇ ਗਿਆਨ ਨਾਲ ਟੁੱਟੇ ਹੋਏ ਆ, ਪੁਜਾਰੀਆਂ ਨਾਲ ਜੁੜੇ ਹੋਏ। ਤੇ ਪੁਜਾਰੀ ਕੀ ਆ ਸਾਡੇ, ਵੇਖੀ ਜਾਂਦੇ ਹਰ ਰੋਜ਼, ਰੋਜ਼ ਕੋਈ ਨਾ ਕੋਈ ਸਾਧ ਨੰਗਾ ਹੁੰਦਾ ਸੋਸ਼ਲ ਮੀਡੀਆ ਤੇ। ਅਸੀਂ ਇਹਨਾਂ ਲੋਕਾਂ ਨੂੰ ਰੱਬ ਮੰਨੀ ਬੈਠੇ ਹਾਂ। ਰੱਬ ਦੇ ਘਰ ਨੂੰ ਜਾਂਦਾ ਰਾਹ, ਰੱਬ ਦਾ ਜਿਹੜਾ ਦਰ ਅਤੇ ਘਰ, ਜਿਸ ਰੱਬ ਨੇ ਇਹ ਸ੍ਰਿਸ਼ਟੀ ਸਾਜੀ ਹੈ, ਇੰਨਾ ਸੋਹਣਾ ਸੰਸਾਰ ਸਾਜਿਆ, ਉਹ ਖੁਦ ਕਿੰਨਾ ਸੋਹਣਾ ਹੋਊਗਾ। ਪਰ ਉਹਦਾ ਪ੍ਰਚਾਰ ਕਰਨ ਵਾਲੇ ਓਨੇ ਹੀ ਗੰਦੇ ਹੋ ਗਏ, ਪੁਜਾਰੀ ਓਨਾ ਹੀ ਗੰਦਾ ਹੋ ਗਿਆ। ਉਹ ਜਿਹੜੀਆਂ ਗੋਲਕਾਂ ਰੱਖੀਆਂ ਸੀ, ਰੱਖੀਆਂ ਤਾਂ ਸੀ ਲੋੜਵੰਦਾਂ ਵਾਸਤੇ, ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਪਰ ਉਹ ਗੋਲਕਾਂ ਤੇ ਜਿੰਦੇ ਲਾਗੇ ਪੁਜਾਰੀਆਂ ਦੇ, ਬੇਈਮਾਨਾਂ ਦੇ, ਠੱਗਾਂ ਦੇ। ਉੱਥੋਂ ਪੁਜਾਰੀ ਦਾ ਫਿਰ ਵਾਹ ਪੈਂਦਾ ਵਪਾਰੀਆਂ ਨਾਲ, ਕਿਉਂਕਿ ਗੋਲਕ ਚੋਂ ਵਪਾਰ ਕੱਢੇ ਚੱਲੇ ਆ ਨਾ, ਚੈਨਲਾਂ ਤੇ ਬਾਣੀ ਵੇਚੀ ਗਈ, ਦੁਕਾਨਾਂ ਗੁਰੂ ਘਰ ਦੀਆਂ ਜਾਇਦਾਦਾਂ ਵੇਚੀਆਂ ਗਈਆਂ, ਗੋਲਕ ਚੋਂ ਹੀ ਨਿਕਲਿਆ ਸਾਰਾ ਕੁਝ। ਆਪਦੇ ਚਹੇਤਿਆਂ ਨੂੰ ਠੇਕੇ ਦਿੱਤੇ ਗਏ, ਵਪਾਰ ਨਿਕਲਿਆ ਨਾ ਗੋਲਕ ਚੋਂ। ਪੁਜਾਰੀ ਦੀ ਗੋਲਕ ਚੋਂ ਵਪਾਰ ਨਿਕਲਿਆ, ਤੇ ਵਪਾਰ ਤੇ ਅੱਖ ਹੈ ਅਧਿਕਾਰੀ ਦੀ, ਅਧਿਕਾਰੀ ਤੇ ਅੱਖ ਹੈ ਦਰਬਾਰੀ ਦੀ। ਦਰਬਾਰੀ ਨੇ ਫਿਰ ਅਧਿਕਾਰੀ ਨੂੰ ਕਿਹਾ, ਲੈ ਇਹਨਾਂ ਤੋਂ ਹਿਸਾਬ। ਪੁਜਾਰੀ ਤੇ ਵਪਾਰੀ ਅਧਿਕਾਰੀ ਨੇ ਦੋਨੇ ਬਿਠਾ ਲਏ, ਤੇ ਤਿੰਨੇ ਫਿਰ ਗਏ ਕਿੱਥੇ? ਦਰਬਾਰੀ ਦੀ ਸ਼ਰਨ 'ਚ। ਤੇ ਦਰਬਾਰੀ ਫਿਰ ਬਹੁਤ ਖਤਰਨਾਕ ਹੁੰਦਾ, ਉਹਨੇ ਸਿੱਧੀ ਕੁੰਡੀ ਜੋੜ ਲਈ ਪੁਜਾਰੀ ਨਾਲ ਵੀ ਮੈਥੋਂ ਤੂੰ ਫਾਇਦਾ ਲੈ ਤੇ ਮੈਨੂੰ ਫਾਇਦਾ ਦੇ। ਆ ਜਿਹੜੀਆਂ ਭੇਡਾਂ ਤੇਰੇ ਨਾਲ ਜੁੜੀਆਂ, ਇਹਨਾਂ ਦੀਆਂ ਮੈਨੂੰ ਵੋਟਾਂ ਪਵਾ, ਇਹ ਭੇਡਾਂ ਮੇਰੇ ਮਗਰ ਮੈਂ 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 ਕਰਨ ਤੇ ਮੈਂ ਤੇਰੇ ਦਰ ਤੇ ਹਾਜ਼ਰੀ ਲਵਾਉਂਗਾ। ਹੈ ਦੋਨੇ ਗੰਦੇ, ਦੋਨੇ ਵਿਭਚਾਰੀ ਆ, ਤੁਹਾਡੇ ਸਾਹਮਣੇ ਹੀ ਆ। ਇੱਕ ਅੱਜ ਨੰਗਾ ਹੋਇਆ ਸਾਧ, ਉਹ ਸੱਤ ਕਰਤਾਰ ਵਾਲਾ ਦੇਖ ਹੀ ਲਿਆ ਤੁਸੀਂ। ਆ ਥੋੜੇ ਦਿਨ ਪਹਿਲਾਂ ਤਲਵੰਡੀ ਧਾਮ ਵਾਲਾ ਨੰਗਾ ਹੋਇਆ, ਉਦੋਂ ਪਹਿਲਾਂ ਨਾਨਕਸਰ ਵਾਲੇ ਨੰਗੇ ਹੋਏ, ਕਿੰਨੇ ਨੰਗੇ ਹੋਏ। ਅਸੀਂ ਖੜੇ ਕਿੱਥੇ ਹਾਂ? ਅਸੀਂ ਕੀਤਾ ਕੀ ਆ?
ਸਾਨੂੰ ਅਗਿਆਨਤਾ ਵੱਲ ਧੱਕਿਆ ਗਿਆ, ਸਾਨੂੰ ਅਗਿਆਨੀ ਬਣਾਇਆ ਗਿਆ। ਤਾਂ ਹੀ ਤੁਹਾਡੇ ਤੇ ਨਸ਼ੇ ਅਸਰ ਕਰਦੇ ਆ, ਤਾਂ ਹੀ ਤੁਹਾਡੇ ਤੇ ਅਸੀਂ ਹਰ ਗੱਲ ਨੂੰ ਨੈਗੇਟਿਵ ਪੱਖ 'ਚ ਜਾਂਦੇ ਆ। ਝੂਠ ਹਰ ਇੱਕ ਨੂੰ ਮਾੜਾ ਲੱਗਦਾ ਹੁੰਦਾ, ਝੂਠ ਨੂੰ ਕੋਈ ਸੁਣਨਾ ਨਹੀਂ ਚਾਹੁੰਦਾ, ਝੂਠ ਨੂੰ ਲੋਕ ਨਫ਼ਰਤ ਕਰਦੇ ਆ, ਸੱਚ ਨੂੰ ਪਿਆਰ ਕਰਦੇ ਆ। ਪਰ ਝੂਠ ਫੈਲਦਾ ਕਿਉਂ ਹੈ? ਕਿਉਂਕਿ ਜਿਹੜੇ ਨਫ਼ਰਤ ਕਰਨ ਵਾਲੇ ਆ, ਝੂਠ ਨੂੰ ਸੁਣਨਾ ਨਹੀਂ ਚਾਹੁੰਦੇ, ਉਹੀ ਵੱਧ ਸੁਣਦੇ ਆ ਤੇ ਉਹੀ ਵੱਧ ਪ੍ਰਭਾਵਿਤ ਹੁੰਦੇ ਆ। ਹੁਣ ਉਹ ਕਹਿੰਦੇ ਵੀ ਅਸੀਂ ਦੁਨੀਆ ਦੇ ਸ੍ਰੇਸ਼ਟ ਲੋਕ ਆ, ਦੁਨੀਆ ਦੇ ਧਨ ਤੇ ਸਾਡਾ ਰੱਬੀ ਹੱਕ ਹੈ, ਦੁਨੀਆ ਤੇ ਰਾਜ ਕਰਨਾ ਸਾਡੇ ਰੱਬ ਦਾ ਹੁਕਮ ਆ। ਇਹ ਉਹ ਕਹਿੰਦੇ ਆ ਤੇ ਸਾਡਾ ਸਾਨੂੰ ਰਹਿਬਰ ਕਹਿੰਦਾ ਵੀ ਰਾਜ ਕਰੇਗਾ ਖਾਲਸਾ, ਖਾਲਸਾ ਮੇਰੋ ਰੂਪ ਹੈ ਖਾਸ। ਸਾਨੂੰ ਇਹੋ ਜਿਹੀਆਂ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਦਿੱਤੀਆਂ, ਅਸੀਂ ਉਹ ਬਖਸ਼ਿਸ਼ਾਂ ਦੇ ਪਾਤਰ ਹੀ ਨਹੀਂ ਬਣ ਸਕੇ। ਗੁਰੂ ਸਾਹਿਬ ਨੇ ਭੇਖ ਨਹੀਂ ਕਿਹਾ, ਗੁਰੂ ਸਾਹਿਬ ਨੇ ਕਿਹਾ ਰਹਿਣੀ ਰਹੇ ਸੋਈ ਸਿੱਖ ਮੇਰਾ। ਉਹਨੂੰ ਗੁਰੂ ਸਾਹਿਬ ਨੇ ਸਾਹਿਬ ਕਹਿਤਾ, ਉਹ ਮੇਰਾ ਸਾਹਿਬ ਮੈਂ ਉਸਕਾ ਚੇਰਾ। ਅਸੀਂ ਬਖਸ਼ਿਸ਼ ਦੇ ਪਾਤਰ ਹੀ ਨਹੀਂ ਬਣ ਸਕੇ ਬਾਬੇ ਨਾਨਕ ਦੇ। ਅਸੀਂ ਲਾਲੂਆਂ ਨੂੰ ਨਫ਼ਰਤ ਕਰਨੀ ਸ਼ੁਰੂ ਕਰ ਲਈ, ਅਸੀਂ ਅਮੀਰਾਂ ਦੀਆਂ ਜੁੱਤੀਆਂ ਚੱਟਣ ਲੱਗ ਗਏ। ਜਿਸ ਕੌਮ ਦੀ ਨੌਜਵਾਨੀ ਅਗਿਆਨਤਾ ਦੇ ਵੱਸ ਪੈ ਜਾਵੇ ਨਾ, ਤੇ ਉਹ ਹਨੇਰ ਬਿਰਤੀ ਵੱਲ ਧੱਕੀ ਜਾਂਦੀ ਆ, ਜਾਂ ਜਿਹੜੀ ਹਨੇਰ ਬਿਰਤੀ ਦੇ ਵਿੱਚ ਪਈ ਹੋਈ ਨੌਜਵਾਨੀ ਉਹ ਅਗਿਆਨਤਾ ਦੇ ਵੱਸ ਪੈਂਦੀ ਆ। ਹਨੇਰ ਬਿਰਤੀ ਤੇ ਅਗਿਆਨਤਾ ਸਿੱਟਦੀ ਕਿੱਥੇ ਆ? ਡੂੰਘੀ ਖਾਈ ਦੇ ਵਿੱਚ, ਜਿਹਦੇ ਵਿੱਚ ਹਨੇਰਾ ਹੀ ਹਨੇਰਾ ਹੁੰਦਾ, ਚਾਨਣ ਕੋਈ ਨਹੀਂ ਹੁੰਦਾ। ਤੇ ਫਿਰ ਉਹਨੂੰ ਧੱਕਿਆ ਜਾਂਦਾ ਗਰੀਬੀ ਵਾਲੇ ਪਾਸੇ, ਮੰਗਤਿਆਂ ਵਾਲੇ ਪਾਸੇ। ਉਹ ਮੰਗਣਾ ਹੀ ਜਾਣਦੇ ਆ ਵੀ ਉਹਨਾਂ ਨੂੰ ਫਿਰ ਉਹ ਉਹਨਾਂ ਨੂੰ ਬਣਾਇਆ ਜਾਂਦਾ ਮੰਗਤੇ। ਉਹਨਾਂ ਦੀ ਬਿਰਤੀ ਹਨੇਰ ਬਿਰਤੀ 'ਚ ਜਿਉਣ ਵਾਲਿਆਂ ਦੀ ਫਿਰ ਬਿਰਤੀ ਮੰਗਤਿਆਂ ਵਾਲੀ ਬਣਾ ਦਿੱਤੀ ਜਾਂਦੀ ਆ ਵੀ ਅਸੀਂ ਤੁਹਾਨੂੰ 1000 ਰੁਪਈਆ ਦੇ ਦਿਆਂਗੇ ਜੀ, ਅਸੀਂ ਤੁਹਾਨੂੰ 51,000 ਰੁਪਈਆ ਸ਼ਗਨ ਦੇ ਦਿਆਂਗੇ ਜੀ ਕੁੜੀਆਂ ਨੂੰ, ਅਸੀਂ ਤੁਹਾਨੂੰ ਆਟਾ ਦਾਲਾਂ ਦੇ ਦਿਆਂਗੇ ਜੀ, ਠੀਕ ਹੈ, ਤੁਸੀਂ ਹੁਣ ਸੜਕਾਂ ਰੋਕ ਕੇ ਬੈਠੋ, ਅਸੀਂ ਤੁਹਾਨੂੰ 2 ਰੁਪਈਏ ਫਸਲ ਦਾ ਭਾਅ ਦਿੰਦੇ ਹਾਂ ਜੀ। ਬਿਰਤੀ ਬਣਾਤੀ ਨਾ ਮੰਗਤਿਆਂ ਵਾਲੀ। ਤੇ ਇਹੋ ਜਿਹੇ ਲੋਕਾਂ ਦੇ ਉੱਤੇ ਰਾਜ ਕਰਨਾ ਬਹੁਤ ਸੌਖਾ ਹੁੰਦਾ।
ਫਿਰ ਇਹਨਾਂ 'ਚ ਵੱਡੀਆਂ ਛੋਟੀਆਂ ਕੈਟਾਗਰੀਆਂ ਆ ਜਾਂਦੀਆਂ, ਵਿੱਚ ਵਿਕਾਊ ਲੋਕ ਆਉਂਦੇ ਆ, ਕਿੰਨਾਂ ਨੇ ਇਹਨਾਂ ਦਾ ਮੁੱਲ ਵੱਟਣਾ ਤੇ ਅਗਾਂਹ ਉਹਨਾਂ ਨੇ ਆਪਣਾ ਕਿੰਨਾ ਮੁੱਲ ਲਵਾਉਣਾ, ਇਹ ਇਸੇ ਚੀਜ਼ 'ਚ ਹੀ ਉਲਝ ਜਾਂਦੇ ਆ। ਆਹ ਹੁਣ ਹੋਇਆ ਹੀ ਪਿਆ ਇਹ ਕੁਛ। ਤੇ ਫਿਰ ਰਾਜਕਰਤਾ ਜਿਹੜੇ ਸਾਮਰਾਜੀ ਲੋਕ ਹੁੰਦੇ ਆ, ਉਹ ਬੜਾ ਸੌਖਾ ਇਹਨਾਂ ਤੇ ਰਾਜ ਕਰ ਜਾਂਦੇ ਆ, ਕਿਉਂਕਿ ਲਾਲਚ ਨੇ ਸਾਡੀ ਨੌਜਵਾਨੀ, ਨੌਜਵਾਨੀ ਦਾ ਕਸੂਰ ਨਹੀਂ, ਕਸੂਰ ਸਾਡਿਆਂ ਵਰਗਿਆਂ ਦਾ, ਜਿਹੜੇ ਇੱਕ ਲਾਲਚ ਵੱਸ ਪੈ ਕੇ ਆਪਣੀ ਨੌਜਵਾਨੀ ਨੂੰ ਹਨੇਰ ਬਿਰਤੀ ਵੱਲ ਧੱਕਿਆ ਸੀ। ਅਸੀਂ ਉਹਨਾਂ ਨੂੰ ਖੁਦ ਅਗਿਆਨਤਾ ਵੱਲ ਧੱਕਿਆ। ਅਸੀਂ ਉਹਨਾਂ ਨੂੰ ਆਪਣੇ ਪਿੱਛੇ ਲਿਆ ਲਿਆ ਕੇ ਸੜਕਾਂ ਤੇ ਬਿਠਾ ਕੇ ਮੰਗਤ ਪੁਣੇ ਦੇ ਨਾਅਰੇ ਲਵਾਏ। ਅਸੀਂ ਉਹਨਾਂ ਨੂੰ ਇਹ ਨਹੀਂ ਦੱਸਿਆ, ਉਹ ਨੌਜਵਾਨੋ, ਗੁਰੂ ਨਾਨਕ ਦੇਵ ਮਹਾਰਾਜ ਦੇ ਪੁੱਤਰੋ, ਤੁਸੀਂ ਸ੍ਰੇਸ਼ਟ ਲੋਕ ਹੋ, ਤੁਹਾਡੇ ਕਦਮਾਂ 'ਚ ਰਾਜ ਪਿਆ, ਤੁਹਾਡੇ ਗੁਰੂ ਨੇ ਤੁਹਾਨੂੰ ਦੁਨੀਆ ਦਾ ਰਾਜ ਬਖਸ਼ਿਆ। ਇਹ ਜ਼ਮੀਰ ਨਹੀਂ ਅਸੀਂ ਜਗਾਈ ਆਪਦੇ ਨੌਜਵਾਨਾਂ ਦੀ। ਅਸੀਂ ਉਹਨਾਂ ਨੂੰ ਕਿਹਾ ਵੀ ਆਓ ਚੱਲੀਏ, ਉੱਥੇ ਲੰਗਰ ਲੱਗਾ, ਉੱਥੇ ਵਧੀਆ ਜਲੇਬੀਆਂ ਦਾ ਲੱਗਾ। ਅਸੀਂ ਆਪਣੀ ਨੌਜਵਾਨੀ ਖੁਦ ਹਨੇਰ ਬਿਰਤੀ ਵੱਲ ਧੱਕੀ ਆ। ਉਹ ਨੌਜਵਾਨੋ, ਥੋੜ੍ਹਾ ਖਾ ਲਓ, ਮਕਾਨ ਦੇ ਵਿੱਚ ਇੱਕ ਕਮਰਾ ਘੱਟ ਬਣਾ ਲਓ, ਕੱਪੜੇ ਮਾੜੇ ਪਾ ਲਓ, ਗੱਡੀ ਮਾੜੀ ਰੱਖ ਲਓ, ਪਰ ਅੱਜ ਤੋਂ ਇਹ ਪ੍ਰਣ ਕਰ ਲਓ, ਅਸੀਂ ਬਾਬੇ ਨਾਨਕ ਦੇ ਪੁੱਤ, ਅਸੀਂ ਦੁਨੀਆ ਤੋਂ ਵੱਖਰੇ ਹਾਂ, ਅਸੀਂ ਦੁਨੀਆ ਦੇ ਅਮੀਰ ਲੋਕ ਹਾਂ। ਸਾਡੇ ਗੁਰੂ ਸਾਹਿਬ ਨੇ ਸਾਨੂੰ ਸੰਕਲਪ ਦਿੱਤਾ ਸੀ ਰਾਜ ਕਰਨਾ। ਤੇ ਰਾਜ ਕਰਨ ਦਾ ਜਿਹੜੇ ਸੋਚਣ ਵਾਲੇ ਹੁੰਦੇ ਆ, ਉਹਨਾਂ ਦੀ ਬਿਰਤੀ ਕਦੇ ਮੰਗਤਿਆਂ ਵਾਲੀ ਹੁੰਦੀ ਹੀ ਨਹੀਂ। ਉਹ ਬਾਦਸ਼ਾਹੀ ਬਿਰਤੀ ਦੇ ਲੋਕ ਹੁੰਦੇ ਆ। ਆਪਾਂ ਅੱਜ ਤੋਂ ਪ੍ਰਣ ਕਰੀਏ, ਇੱਕ ਦੂਜੇ ਦੀ ਮਦਦ ਕਰੀਏ, ਇੱਕ ਦੂਜੇ ਨੂੰ ਰਸਤਾ ਦਿਖਾਉਣਾ ਸ਼ੁਰੂ ਕਰੀਏ, ਕਿਉਂਕਿ ਜਿਹੜੇ ਸਾਮਰਾਜੀ ਲੋਕ ਹੈ, ਉਹਨਾਂ ਦਾ ਇੱਕ ਮਿਸ਼ਨ ਹੁੰਦਾ ਕਿ ਇਹਨਾਂ ਲੋਕਾਂ ਨੂੰ ਹੋਰ ਗਰੀਬ ਰੱਖਣਾ, ਇਹਨਾਂ ਨੂੰ ਨਸ਼ਿਆਂ ਤੇ ਲਾਉਣਾ, ਇਹਨਾਂ ਦੇ ਲਈ ਗੰਦੀਆਂ ਵੀਡੀਓ ਬਣਾਉਣੀਆਂ, ਇਹਨਾਂ ਨੂੰ ਦਿਖਾਉਣੀਆਂ, ਇਹਨਾਂ ਨੂੰ ਅਯਾਸ਼ ਬਣਾਉਣਾ, ਤਾਂ ਕਿ ਇਹਨਾਂ ਦੀ ਸੋਚ ਆ ਜਿਹੜੀ ਉਹ ਉੱਪਰੋਂ ਉੱਠ ਹੀ ਨਾ ਸਕੇ, ਤਾਂ ਜੋ ਇਹਨਾਂ ਦੀ ਸੋਚ ਉੱਪਰ ਨਾ ਉੱਠ ਸਕੇ। ਅਫਸਰਸ਼ਾਹੀ ਇਹਨਾਂ ਤੇ, ਜਿਹੜੀ ਅਫਸਰਸ਼ਾਹੀ ਕੰਟਰੋਲ ਕਰਨ ਵਾਲੀ ਆ, ਉਹਨਾਂ ਨੂੰ ਲਾਲਚੀ, ਰਿਸ਼ਵਤਖੋਰ ਬਣਾਉਣਾ, ਤਾਂ ਜੋ ਇਹਨਾਂ ਦੀਆਂ ਚੀਜ਼ਾਂ ਜਿਹੜੀਆਂ ਹੜੱਪਣੀਆਂ, ਇਹਨਾਂ ਦੀਆਂ ਜਾਇਦਾਦਾਂ ਖੋਹਣੀਆਂ ਉਹਨਾਂ ਲਈ ਸੌਖੀਆਂ ਹੋ ਜਾਂਦੀਆਂ। ਇਸ ਕਰਕੇ ਅਸੀਂ ਆਪਣੀ ਬਿਰਤੀ ਨੂੰ ਜਗਾਈਏ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗਿਆਨ ਦੇ ਨਾਲ ਜੁੜੀਏ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਾਹ ਤੇ ਚੱਲੀਏ, ਅਸੀਂ ਮਿਸ਼ਨ ਲੈ ਕੇ ਚੱਲੀਏ ਵੀ ਅਸੀਂ ਦੁਨੀਆ ਦੇ ਬਾਦਸ਼ਾਹ, ਅਸੀਂ ਦੁਨੀਆ ਤੇ ਰਾਜ ਕਰਨਾ, ਅਸੀਂ ਵੱਖਰੇ ਹਾਂ ਇਹਨਾਂ ਲੋਕਾਂ ਨਾਲੋਂ, ਅਸੀਂ ਮੰਗਤਿਆਂ ਦੀ ਲਾਈਨ 'ਚ ਨਹੀਂ ਖੜਨਾ।
ਅਗਲੀ ਵੀਡੀਓ ਇਸੇ ਤੇ ਹੀ ਕਰਾਂਗੇ ਕਿ ਇਹਨਾਂ ਚੀਜ਼ਾਂ ਤੋਂ ਬਚਣਾ ਕਿਵੇਂ ਹੈ ਤੇ ਨੌਜਵਾਨੀ ਨੂੰ ਚਿੰਤਨ ਤੇ ਚੇਤਨਾ ਦੇ ਵੱਲ ਲਿਜਾਣਾ, ਇਹ ਮੇਰਾ ਮੁੱਢਲਾ ਫਰਜ਼ ਹੈ। ਕਿਉਂਕਿ ਇਸ ਤੋਂ ਅੱਗੇ ਤੁਹਾਡੀ ਮਦਦ ਦੀ ਲੋੜ, ਜਿਹੜੇ ਚੰਗੇ ਲੋਕ ਆ, ਜਿਹੜੇ ਮੈਨੂੰ ਪਿਆਰ ਕਰਦੇ ਆ, ਜਿਹੜੇ ਸਾਨੂੰ ਹੁਣ, ਕਿਉਂਕਿ ਹੁਣ ਬਾਹਰ ਨਿਕਲਾਂਗੇ, ਨੌਜਵਾਨਾਂ ਵਿੱਚ ਜਾਵਾਂਗੇ, ਇਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਹੈ। ਤੁਸੀਂ ਮੇਰੇ ਤੇ ਭਰੋਸਾ ਰੱਖਿਓ, ਮੈਂ ਤੁਹਾਡਾ ਭਰੋਸਾ ਨਹੀਂ ਟੁੱਟਣ ਦਿੰਦਾ। ਨਾ ਮੈਨੂੰ ਕੋਈ ਲਾਲਚ ਹੈ, ਨਾ ਮੈਂ ਕਿਸੇ ਪਾਰਟੀ 'ਚ ਜਾਵਾਂ, ਨਾ ਮੈਂ ਅੱਜ ਜਾਵਾਂ, ਨਾ ਮੈਂ ਕੱਲ੍ਹ ਜਾਵਾਂ। ਅਸੀਂ ਤਾਂ ਇੱਕ ਆਪਣਾ ਵੱਖਰਾ ਮਿਸ਼ਨ ਲੈ ਕੇ ਨੌਜਵਾਨਾਂ ਨੂੰ ਜਗਾਉਣ ਤੁਰਨਾ ਹੈ ਤੇ ਨੌਜਵਾਨ ਆਪਣੀ ਧਿਰ ਆਪੇ ਹੀ ਖੜ੍ਹੀ ਕਰ ਲੈਣਗੇ, ਜਾਂ ਉਹ ਦੇਖ ਲੈਣਗੇ ਵੀ ਅਸੀਂ ਕਿਸ ਧਿਰ ਨਾਲ ਜੁੜਨਾ ਹੈ, ਕਿਹੜੀ ਧਿਰ ਨਾਲ ਜੁੜ ਕੇ ਅਸੀਂ ਅੱਗੇ ਵਧਣਾ ਹੈ। ਪਰ ਜੇ ਇਹਦੇ 'ਚ ਲੱਗੂਗਾ ਵੀ ਇਹ ਬੰਦਾ ਇੱਧਰ ਉੱਧਰ ਡੋਲਦਾ, ਉਹਨਾਂ 'ਚ ਇੰਨੀ ਹਿੰਮਤ ਹੋਊਗੀ ਵੀ ਉਹਨੂੰ ਮਿੰਟ ਦੇ ਵਿੱਚ ਉੱਥੋਂ ਲਕੀਰ ਤੋਂ ਪਾਸੇ ਕਰ ਦੇਣਗੇ ਵੀ ਉੱਥੇ ਹੋ ਕੇ ਖੜ੍ਹ ਜਾ, ਲਕੀਰ ਤੇਰੇ ਵਾਸਤੇ ਨਹੀਂ, ਇਹ ਲਕੀਰ ਕਿਸੇ ਹੋਰ ਵਾਸਤੇ ਬਣੀ ਹੈ। ਉਸ ਲਕੀਰ ਦੇ ਫਕੀਰ ਨਹੀਂ ਬਣਨ ਦੇਵਾਂਗੇ, ਉਸ ਲਕੀਰ ਦੇ ਪੰਧੀ ਬਣਾਵਾਂਗੇ, ਉਸ ਲਕੀਰ ਦੇ ਰਸਤੇ ਤੇ ਦੌੜਨ ਵਾਲੇ ਬਣਾਵਾਂਗੇ। ਤੇ ਮੈਨੂੰ ਉਮੀਦ ਹੈ ਕਿ ਮੈਂ ਇਹ ਕੰਮ ਕਰ ਸਕਦਾ, ਤੁਹਾਡਾ ਸਾਥ ਹੋਇਆ ਤਾਂ। ਇਹ ਚੈਨਲ ਤੁਹਾਡਾ ਆਪਣਾ, ਇਹਦੇ ਉੱਤੇ ਕੋਈ ਵੀਰ ਮਦਦ ਕਰਨੀ ਚਾਹੁੰਦਾ ਹੈ, ਕਿਰਤੀ ਆਪਦੀ ਸੱਚੀ ਸੁੱਚੀ ਕਿਰਤ ਦੀ, ਮੈਨੂੰ ਕਿਸੇ ਬੇਈਮਾਨ ਬੰਦੇ ਦੀ ਮਦਦ ਦੀ ਸਾਨੂੰ ਲੋੜ ਨਹੀਂ। 978000 7474 ਸਾਡਾ ਗੂਗਲ ਪੇ ਨੰਬਰ ਹੈ। ਇੱਕ ਇੱਕ ਪਾਈ ਦਾ ਤੁਹਾਡਾ ਹਿਸਾਬ ਰੱਖਿਆ ਜਾਊਗਾ, ਕਿਉਂਕਿ ਜਿਹੜੇ ਇਹ ਮਿਸ਼ਨ ਹੁੰਦੇ ਆ, ਇਹ ਬਿਨਾਂ ਮਦਦ ਤੋਂ ਨਹੀਂ ਚੱਲਦੇ। ਅਸੀਂ ਹੁਣ ਤੱਕ 5 ਸਾਲ ਹੋ ਗਏ ਆ ਤੁਹਾਡੇ ਵਿੱਚ ਵਿਚਰਦਿਆਂ ਨੂੰ, ਤੁਹਾਡੇ 'ਚ ਪਹਿਚਾਣ ਬਣਾਈ ਹੈ। ਇਹ ਕੋਈ ਰਾਤੋਂ ਰਾਤ ਨਹੀਂ ਬਣ ਗਈ। ਹੁਣ ਤੱਕ ਆਪਣੇ ਸੋਰਸਾਂ ਤੋਂ ਕੀਤਾ ਜੋ ਕੀਤਾ, ਜਾਂ ਆਪਣੇ ਨਿੱਜੀ ਮਿੱਤਰ ਆ ਜਿਹੜੇ, ਉਹ ਮੇਰੇ ਵਰਗੇ ਵਿਚਾਰੇ, ਉਹ ਜਿੰਨੀ ਜੋਗੇ ਹੈਗੇ ਆ, ਕਦੇ ਹੈਲਪ ਕਰਦੇ ਨੇ। ਬਾਕੀ ਬੱਚਿਆਂ ਦੀ ਪੜ੍ਹਾਈ ਹੈ ਜਿਹੜੀ, ਉਹ ਲਗਾਤਾਰ ਚੱਲੀ ਜਾਂਦੀ। ਹੁਣ ਵੀ ਕਈ ਬੱਚਿਆਂ ਦੀਆਂ ਹੁਣ ਆ ਗਏ ਵੀ ਅਸੀਂ ਫੀਸਾਂ ਭਰਨੀਆਂ। ਹੁਣ ਮੈਂ ਇੱਕ ਹੋਰ ਸੋਚਿਆ ਵੀ ਸਿੱਧਾ ਬੱਚੇ ਦਾ ਅਕਾਊਂਟ ਨੰਬਰ ਕਾਲਜ ਦਾ, ਸਕੂਲ ਦਾ ਸਾਨੂੰ ਦੇ ਦਿਓ, ਮੈਂ ਆਪਣੀ ਵੀਡੀਓ 'ਚ ਪਾ ਦਿਆ ਕਰੂੰਗਾ। ਜਿਹੜਾ ਵੀਰ ਸੇਵਾ ਕਰਨੀ ਚਾਹੁੰਦਾ, ਸਿੱਧੀ ਸਕੂਲ ਦੀ ਤੇ ਕਾਲਜ ਦੇ ਖਾਤੇ 'ਚ ਭੇਜ ਦਿਓ, ਤੁਹਾਡਾ ਬਹੁਤ ਵੱਡੀ ਸੇਵਾ ਹੋਊਗੀ, ਕਿਉਂਕਿ ਉਹ ਸਾਡੇ ਹੀ ਬੱਚੇ ਆ। ਅਸੀਂ ਜਿਹੜੇ ਉਹ ਅਗਿਆਨਤਾ ਦੇ ਵੱਲ ਧੱਕੇ, ਉਹਨਾਂ ਨੂੰ ਧੱਕੇ ਨਾ ਜਾਣ ਦਈਏ, ਉਹਨਾਂ ਨੂੰ ਗਿਆਨ ਵੱਲ ਲਿਜਾਈਏ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।